ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਮੈਂ ਬੋਲ ਰਹੀ ਹਾਂ ਮੌੜ ਮੰਡੀ ਤੋਂ ਤੇ ਅਸੀਂ ਵੀਡੀਓ ਬਣਾ ਰਹੇ ਹਾਂ ਜੀ ਨੈਚੁਰਲ ਕਰੇਪ ਦੇ ਸੂਟਾਂ ਦੀ, ਜਿਹੜਾ ਕਿ 1000 1200 ਦਾ ਸੂਟ ਬਣਦਾ ਪਲੇਨ ਤੇ ਕਢਾਈ ਕਰਕੇ ਇਹ 3000 3500 ਦਾ ਬਣ ਜਾਂਦਾ। ਅਸੀਂ ਉਹ ਕਰੇਪ ਲੈ ਕੇ ਆਏ ਹਾਂ ਤੇ ਅਸੀਂ ਬਹੁਤ ਘੱਟ ਰੇਟਾਂ 'ਚ ਦਿੰਦੇ ਹਾਂ ਜੀ। ਪਹਿਲਾਂ ਤਾਂ ਇਹ ਮੈਂ ਕੱਟ ਪੀਸਾਂ 'ਚ ਲੈ ਕੇ ਆਉਂਦੀ ਸੀ ਤਾਂ 120 ਰੁਪਏ ਮੀਟਰ ਦਿੰਦੀ ਸੀ ਤੇ ਅੱਜ ਮੈਂ ਛਾਂਟ ਕੇ ਉਹਨਾਂ ਤੋਂ ਕੋਈ 5 ਮੀਟਰ ਦਾ, ਕੋਈ 6 ਦਾ, ਕੋਈ 5.5 ਦੇ ਲੈ ਲਏ, ਤਾਂ ਉਹ ਕਹਿੰਦੇ ਵੀ ਥੋੜ੍ਹੇ ਤੁਹਾਨੂੰ 5 ਰੁਪਏ ਮਹਿੰਗੇ ਲੱਗਣਗੇ। ਮੈਂ ਕਿਹਾ ਕੋਈ ਗੱਲ ਨਹੀਂ। ਹੁਣ ਆਪਾਂ ਇਹਦਾ ਰੇਟ ਕਰਿਆ ਜੀ 125 ਰੁਪਏ ਮੀਟਰ। 125 ਰੁਪਏ ਮੀਟਰ ਤੁਹਾਨੂੰ ਦੇਵਾਂਗੇ ਅਸੀਂ। ਇਹ ਪਿਓਰ ਵਾਲੀ ਕਰੇਪ ਹੈ ਵੀਰੇ ਤੇ ਕੱਟ ਜਿੰਨੀ ਆਊਗੀ ਤੁਹਾਨੂੰ ਐਨੀ ਲੈਣੀ ਪਊਗੀ। ਕੋਈ 5 ਹੈ, ਕੋਈ 5.5 ਹੈ ਤੇ ਕੋਈ 6 ਹੈ ਜੀ। ਵੀ ਮੈਂ ਕੱਟ ਕੇ ਨਹੀਂ ਦੇ ਸਕਦੀ, ਉਸ ਲਈ ਮੈਂ ਸੌਰੀ ਮੰਗਦੀ ਹਾਂ। ਠੀਕ ਹੈ ਜੀ। ਆ ਪਹਿਲਾ ਕਲਰ ਆ ਗਿਆ ਜੀ, ਵਾਈਨ ਜਿਹਾ ਕਲਰ ਆ, ਦੇਖ ਲਓ ਜੀ। ਇਹ 6 ਮੀਟਰ ਦਾ, ਕਿਸੇ ਭੈਣ ਭਰਾ ਨੇ ਲੈਣਾ ਹੋਵੇ।
ਸ਼ਾਈਨਿੰਗ ਪਲੱਸ ਸ਼ਾਈਨਿੰਗ ਦੇਖੋ ਕੱਪੜੇ ਦੀ, ਹੱਥਾਂ 'ਚ ਬੁੜਕ ਬੁੜਕ ਜਾਂਦਾ।
ਹਾਂ, ਇਹਦੀ ਕੱਟ ਆ ਜੀ 6 metre, pure natural crepe, company ਦੀ ਸਿਲਕ ਹੈ ਵੀਰੇ, ਮੋਹਰਾਂ ਲੱਗੀਆਂ ਹੋਈਆਂ ਇਹਦੇ ਤੇ।
ਇੰਨਾ ਕੱਪੜਾ ਅੱਖਾਂ ਨੂੰ ਕੈਚ ਕਰ ਰਿਹਾ ਜੀ ਕਿ ਫੋਨ ਵੀ ਫੋਕਸ ਨਹੀਂ ਕਰ ਰਿਹਾ, ਇੰਨਾ ਕੈਚੀ ਕਲਰ ਆ।
ਪਿਓਰ ਨੈਚੁਰਲ ਕਰੇਪ ਇਹ ਸੂਟ ਹੈ ਜੀ 5 ਮੀਟਰ, 125 ਦੇ ਹਿਸਾਬ ਨਾਲ ਦੇਖ ਲਿਓ ਕਿੰਨੇ ਦਾ ਪਊਗਾ।
ਹੋ ਗਿਆ ਕਲਰ ਦਾ।
ਇਹਦੇ ਰੇਟ 5 ਰੁਪਏ ਵੀਰੇ ਇਸ ਕਰਕੇ ਵਧਾਇਆ ਕਿਉਂਕਿ ਮੈਨੂੰ ਵੀ ਉਹਨਾਂ ਨੇ 5 ਰੁਪਏ ਮਹਿੰਗਾ ਲਾਇਆ।
ਇਹ ਥੋੜ੍ਹਾ ਪ੍ਰੀਮੀਅਮ ਕੁਆਲਿਟੀ ਦਾ, ਜਿਹੜਾ ਪਹਿਲਾਂ ਆਪਣੇ ਆਏ ਸੀਗੇ ਉਹਨਾਂ ਨੂੰ ਪ੍ਰੋਡਕਟ ਥੋੜ੍ਹਾ ਜਿਹਾ ਪ੍ਰੀਮੀਅਮ ਕੁਆਲਿਟੀ ਹੈ ਜੀ।
ਇਹ ਵੀ 5 ਮੀਟਰ ਦਾ ਜੀ। ਇਹ ਵੱਡੀ ਕੱਟ ਕਰਕੇ ਬਸ ਉਹਨਾਂ ਨੇ ਫਿਰ 5 ਰੁਪਏ ਮਹਿੰਗੇ ਲਾ ਲਏ ਆਪਾਂ ਨੂੰ, ਉਹੀ ਤੁਹਾਨੂੰ ਅਸੀਂ 5 ਰੁਪਏ।
ਕੁਆਲਿਟੀ ਵੀ ਪ੍ਰੀਮੀਅਮ ਦਿੱਤੀ ਉਹਨਾਂ ਨੇ ਇੱਕ।
ਹਾਂ, ਬਾਕੀ ਇਹ ਸਾਰੀ ਮੋਹਰਾਂ ਵਾਲੀ ਪਿਓਰ ਦੀ ਨੈਚੁਰਲ ਕਰੇਪ ਹੈ।
ਇੰਨਾ ਸਮਝ ਲਓ ਕਿ ਇਹੋ ਜਿਹਾ ਕਲਰ ਆਈ ਇਹਨਾਂ ਦਾ, ਇੰਨੇ ਸ਼ਾਈਨਿੰਗ ਕਲਰ ਆਈ, ਇੰਨਾ ਮਤਲਬ ਕੈਚੀ ਕਲਰ ਆਈ ਕਿ ਫੋਨ ਵੀ ਇਹਨੂੰ ਡਿਟੈਕਟ ਨਹੀਂ ਕਰ ਰਿਹਾ ਸਹੀ ਕਲਰ 'ਚ।
ਪਿਓਰ ਨੈਚੁਰਲ ਕਰੇਪ ਸਿਲਕ ਹੈ ਵੀਰੇ, ਜਿਹਦੇ ਤੁਸੀਂ ਕਢਾਈਆਂ ਕਰਾਉਣੇ ਆ ਬੇਫਿਕਰ ਹੋ ਕੇ ਲੈ ਸਕਦੇ ਹੋ। ਜਿਹੜੇ 5 ਆ ਉਹ 5 ਹੀ ਨਿਕਲਣਗੇ, ਜਿਹੜੇ 5.5 ਆ 5.5। ਆਹ 5 ਦਾ ਜੀ।
ਬਾਲਾ ਨਾਲ ਫਿਰ ਕਲਰ ਉਹ ਕਰ ਜਾਂਦਾ, ਇਹ ਹੋਰ ਚੇਂਜ ਕਰ ਜਾਂਦਾ। ਆਹ ਦੇਖ ਲਓ, ਕਲਰ ਚੇਂਜ ਹੁੰਦਾ ਰਹਿੰਦਾ ਇਹਦਾ ਜੀ। ਇਹ ਕੱਪੜਾ ਇੰਨਾ ਕੈਚੀ ਕਲਰ ਆ ਜੀ।
ਆਹ ਸੀ ਜੀ, ਹਲਕਾ ਫੁਲਕਾ ਭਾਵੇਂ ਫਰਕ ਪੈ ਜੇ, ਇਹ ਆਪਾਂ ਇਹਨੂੰ ਰੱਬ ਰੰਗਾ ਵੀ ਕਹਿ ਸਕਦੇ ਹਾਂ।
ਆਹ ਦੇਖ ਲਓ, ਆਹ ਐਵੇਂ ਕਲਰ ਆ ਜੀ ਇਹ। ਜਦੋਂ ਸ਼ਾਈਨਿੰਗ 'ਚ ਆਉਂਦਾ ਫਿਰ ਤਾਂ ਹੋਰ ਵੀ ਜ਼ਿਆਦਾ ਕਲਰ ਚੇਂਜ ਕਰ ਦਿੰਦਾ।
ਇਹ 5 ਮੀਟਰ ਹੈ ਜੀ। ਇਹ ਸਾਰੀ ਕੱਟ ਆਊਗੀ 5, 5.5 ਤੇ 6।
ਇਹ ਜੀ ਪ੍ਰੀਮੀਅਮ ਕੁਆਲਿਟੀ ਹੈ ਕੱਪੜੇ ਦੀ ਆਪਣੇ ਦੀ।
ਇਹ ਵੀ ਆ ਗਿਆ ਜੀ 5 ਮੀਟਰ। ਇਹ 5 ਮੀਟਰ ਦੇ ਸੇਮ ਕਲਰ ਦੋ ਆਪਣੇ ਕੋਲੇ। ਇਹ ਵੀ ਕਲਰ ਹੈ ਵੀਰੇ, ਮੈਨੂੰ ਇਸ ਦੇ ਕਲਰ ਦਾ ਨਹੀਂ ਸਮਝ ਆ ਰਿਹਾ ਵੀ ਇਹ ਕਿਹੜਾ ਕਲਰ ਹੈ।
2 ਮਿੰਟ ਧਰ ਦੇ ਮਸਾਂ ਕੈਚੀ। ਆਹ ਦੇਖ ਲਓ ਜੀ, ਆਹ ਕਲਰ ਹੈ ਜੀ।
ਬਸ ਸਮਝ ਲਓ ਸਾਈਨਿੰਗ ਕਰਕੇ ਕਲਰ ਥੋੜ੍ਹਾ ਜਿਹਾ ਐਂ ਸਮਝ ਨਹੀਂ ਆਉਂਦਾ ਕੈਮਰੇ ਨੂੰ ਵੀ ਕਿ ਕਲਰ ਕਿਹੜਾ ਇਹ।
ਇਹ ਪਿਓਰ ਮੋਹਰਾਂ ਵਾਲੀ ਨੈਚੁਰਲ ਕਰੇਪ ਹੈ। ਇਹ ਵੀ 5 ਮੀਟਰ ਦਾ ਸੂਟ ਹੈ। ਇਹ ਦੋ ਸੀ ਇੱਕੋ ਜਿਹੇ, ਉਹਨਾਂ ਨੇ ਤਾਂਹੀਓ ਮਹਿੰਗੇ ਲਾਏ ਆ। ਇਹ 5-5 ਦੇ ਆਏ ਆ ਨਾ ਸਾਰੇ ਕੱਟੇ ਹੋਏ। ਉਹ ਕਹਿੰਦੇ ਤੁਸੀਂ 5 ਵਾਲੀ ਕੱਟ ਹੀ ਲੈ ਲਓ। ਮੈਂ ਕਿਹਾ ਭਾਵੇਂ 5।
ਪੰਜ ਵਾਲੀ ਕੱਟ ਤਾਂ ਹੈਗੀ ਆ, ਪਲੱਸ ਪ੍ਰੀਮੀਅਮ ਵੀ ਆ।
ਹਾਂ,
ਪ੍ਰੀਮੀਅਮ ਵੀ ਦੱਸ ਕੇ ਪ੍ਰੀਮੀਅਮ ਕੁਆਲਿਟੀ ਆ ਇੱਕ ਨੋਰਮਲ।
ਉਹ ਕਹਿੰਦੇ ਵੀ ਇਹ ਉਦੋਂ ਜਿਹੜੇ ਪਹਿਲਾਂ ਪੀਸ ਆਉਂਦੇ ਵੀ ਉਹਨਾਂ ਨਾਲੋਂ ਵੀ ਚੰਗੀ ਕੁਆਲਿਟੀ ਹੈ।
ਹੱਥਾਂ 'ਚੋਂ ਜਾਂ ਐਂ ਸਮਝ ਲਓ ਕਿ ਬੁੜਕ ਬੁੜਕ ਜਾਂਦਾ, ਇੰਨਾ ਸੋਫਟ ਕੱਪੜਾ।
ਬਾਜ਼ਾਰ 'ਚੋਂ ਤੁਹਾਨੂੰ ਇਹੀ ਸੂਟ 1100, 1150 ਦਾ ਮਿਲੂਗਾ ਤੇ ਆਪਾਂ ਦੇ ਰਹੇ ਹਾਂ ਤੁਹਾਨੂੰ ਸਿਰਫ 125 ਰੁਪਏ ਮੀਟਰ, ਜਾਣੀ ਕਿ 5 ਮੀਟਰ ਦਾ ਸੂਟ ਤੁਹਾਡਾ 625 ਰੁਪਏ ਦਾ ਬਣ ਜਾਣਾ। ਆਹ ਆ ਗਿਆ ਜੀ 6 ਮੀਟਰ। ਇਹ ਸਕਿਨ ਕਲਰ ਜਿਹਾ, ਇਹ 6 ਹੀ ਮਿਲੂਗਾ ਵੀਰੇ। ਜੇ ਕਿਹੜਾ 6 ਹੈ ਤੇ ਪਲੀਜ਼ ਐ ਨਾ ਕਿਹੋ ਵੀ ਕੱਟ ਕੇ ਦੇ ਦਿਓ, ਕੱਟ ਕੇ ਅਸੀਂ ਦੇ ਨਹੀਂ ਸਕਦੇ। ਜਿਵੇਂ ਸਾਨੂੰ ਕੱਟ ਮਿਲੀ ਆ ਉਵੇਂ ਹੀ ਆ। 125 ਦੇ ਹਿਸਾਬ ਨਾਲ ਤੁਸੀਂ ਰੇਟ ਜੋੜ ਲਿਓ ਤੇ 50 ਰੁਪਏ ਇੱਕ ਸੂਟ ਤੇ ਖਰਚਾ ਪੈਂਦਾ। ਵੈਸੇ 60 ਰੁਪਏ ਲੱਗਦੇ ਵੀਰੇ, 10 ਅਸੀਂ ਆਪਦੇ ਕੋਲੋਂ ਵੀ ਪਾ ਦਿੰਦੇ ਆ। 60 62 ਰੁਪਏ ਲੈਂਦੇ ਆ ਉਹ, 10 12 ਤਾਂ ਅਸੀਂ ਕੋਲੋਂ ਪਾ ਦਿੰਦੇ ਆ, ਜ਼ਿਆਦਾ ਸਾਨੂੰ ਵੀ ਪਾਉਣੇ ਔਖੇ ਆ।
ਅਸੀਂ
ਕਲਰ ਜਿਹੜੇ ਆਈ ਜਾਂਦੇ ਦੇਖ ਲਓ ਜੀ।
ਇੰਨੇ ਸ਼ਾਈਨਿੰਗ ਕਲਰ ਸਾਰਿਆਂ ਦਾ ਇੱਕੋ ਜਿਹਾ ਕਲਰ ਹੋ ਜਾਂਦਾ ਧੁੱਪ 'ਚ ਲਾਈਟ 'ਚ ਆ ਕੇ।
ਇਹ ਵੀ 5 ਮੀਟਰ ਹੈ ਜੀ,
ਖੜਾ ਹੋਣਾ ਪਊਗਾ ਇਹਦਾ ਕਲਰ ਦੇਣ ਖਾਤਰ। ਆਹ ਕਲਰ ਦੇਖ ਲਓ,
ਸੇਮ ਕਲਰ ਹੈ। ਤੁਸੀਂ ਇਹਨੂੰ,
ਇਹ ਹਲਕਾ ਗ੍ਰੀਨ ਜਿਹਾ ਕਲਰ ਆ ਨਾ ਮੰਮੀ ਇਹ।
ਹਾਂ, ਤੁਸੀਂ ਇਹਨੂੰ ਪਿਸਤਾ ਕਲਰ ਵੀ ਕਹਿ ਸਕਦੇ ਹੋ।
ਪਿਸਤਾ,
ਹਾਂ, ਜਿਹੜਾ ਕਿ ਡਰਾਈ ਫਰੂਟ ਚ ਆਉਂਦਾ, ਪਿਸਤੇ ਜਿਹੜਾ ਰੰਗ ਹੈ ਇਹਦਾ।
ਕਿਉਂਕਿ ਜਦੋਂ ਨੇੜੇ ਫੋਨ ਕਰਦਾ ਤਾਂ ਕਲਰ ਉਹੀ ਕਰਦਾ, ਮਿਸਮੈਚ ਕਰ ਜਾਂਦਾ ਫੋਨ, ਕਲਰ ਹੀ ਨਹੀਂ ਡਿਟੈਕਟ ਕਰ ਪਾਉਂਦਾ।
ਇਹ ਵੀ 5 ਮੀਟਰ ਹੈ। ਜਿਹਨੇ ਬੁੱਕ ਕਰਨੇ ਆ ਵੀਰੇ, 50 ਰੁਪਏ ਸੂਟ ਤੇ ਇੱਕ ਤੇ ਖਰਚਾ ਹੈਗਾ, ਉਹ ਅਸੀਂ ਹੁਣ ਕੋਲੋਂ ਨਹੀਂ ਪਾ ਸਕਦੇ। ਤੇ ਪਿਓਰ ਨੈਚੁਰਲ ਕਰੇਪ ਦਾ ਇਹ ਵੀ 5 ਮੀਟਰ ਹੈ, 125 ਰੁਪਏ ਮੀਟਰ ਹੈ ਵੀਰੇ।
ਇਹ ਸਿਲਵਰ ਜਿਹਾ,
625 ਦਾ ਸੂਟ ਪਏਗਾ।
ਇਹ ਤਾਂ ਸਹੀ ਕਲਰ ਡਿਟੈਕਟ ਕਰੀ ਜਾਂਦਾ, ਆਹੀ ਕਲਰ ਹੈ ਤਾਂ।
ਸਹੀ ਕਲਰ ਹੈ ਨਾ, 5 ਮੀਟਰ ਦਾ ਹੀ ਇਹ ਹੈ। ਜਿਹੋ ਜਿਹੀ ਵੱਡੀ ਕੱਟ ਲਿਆਈ ਆ ਮੈਂ, ਥੋੜਾ ਜਿਹਾ ਹਲਕਾ ਜਿਹਾ 5 ਰੁਪਏ ਮਹਿੰਗਾ ਹੀ ਪਿਆ ਸਾਨੂੰ, ਉਹਦੇ ਹਿਸਾਬ ਨਾਲ ਅਸੀਂ ਤੁਹਾਨੂੰ ਦੱਸ ਰਹੇ ਹਾਂ। ਇਹ ਵੀ 5 ਮੀਟਰ ਕੱਟ ਹੈ ਜੀ। ਕਿਸੇ ਨੇ ਲੈਣੇ ਹੋਣ ਤਾਂ ਮੰਗਾਇਓ, ਪੂਰੇ ਸੂਟ ਆ ਗਏ, ਕਿਉਂਕਿ ਇਹਦੇ ਵਿੱਚ ਤੁਹਾਨੂੰ ਕੱਟ ਲੈਣ ਦੀ ਲੋੜ ਨਹੀਂ ਹੈਗੀ ਗੀ। ਤੇ ਅਸੀਂ ਅੱਜ ਕੱਟ ਪੀਸ ਵੀ ਉਹਨਾਂ ਦੇ ਸੀਗੇ, ਅਸੀਂ ਨਹੀਂ ਲਿਆਂਦੇ, ਕਿਉਂਕਿ
ਐਂ ਦੱਸੀ ਜਾਂਦਾ ਵਾਰ ਵਾਰ ਕਿ ਇੱਕ 5 ਰੁਪਏ ਮਹਿੰਗਾ ਪਿਆ, 5 ਰੁਪਏ ਮਹਿੰਗਾ ਪਿਆ, ਐਂ ਵੀ ਦੱਸ ਕੇ ਕੱਪੜਾ ਉਹਨੂੰ ਕੁਆਲਿਟੀ ਵਧੀਆ ਇਹ।
ਮੈਂ ਕਹੀ ਤਾਂ ਕਿਹਾ ਇੱਕ ਪਾਸੇ ਵੀ ਕੁਆਲਿਟੀ ਉਦੋਂ ਵਧੀਆ ਵੀ ਉਦੋਂ ਮੋਹਰਾਂ ਵਾਲੀ ਆ। ਉਹ ਕਹਿੰਦੇ ਵੀ ਇਹ ਪੰਜ ਕੱਟ ਹੀ
ਦੱਸਣਾ ਤਾਂ ਪੈਂਦਾ, ਫਿਰ ਹੀ ਜਿਹੜੇ ਆਪਣੇ ਕਸਟਮਰਾਂ ਨੂੰ ਨਾ,
ਆਸੇ ਦਿਖਾ ਦੇ ਇਹਨਾਂ ਨੂੰ ਵੀ ਇਹਨਾਂ ਤੇ ਮੋਹਰਾਂ ਲੱਗੀਆਂ ਹੋਈਆਂ, ਪਿਓਰ ਦੀ ਹੈ ਇਹ।
ਫਿਰ ਹੀ ਇਹ ਪਤਾ ਲੱਗੂਗਾ ਕਸਟਮਰਾਂ ਨੂੰ ਆਪਣੇ ਨੂੰ ਕਿ ਕੁਆਲਿਟੀ ਉਹ ਆ।
ਹਾਂਜੀ, ਇਹ 5 ਮੀਟਰ ਹੈ ਜੀ,
ਕੱਪੜਾ ਇੰਨਾ ਸੋਫਟ ਆ, ਜਦੋਂ ਹੱਥ 'ਚ ਤੁਸੀਂ ਫੜੋਗੇ ਹੱਥ 'ਚੋਂ ਨਿਕਲ ਨਿਕਲ ਜਾਂਦਾ ਜੀ ਇਹ।
625 ਰੁਪਏ ਦਾ ਪਊਗਾ ਵੀਰੇ, ਜਿਹੜਾ ਤੁਸੀਂ ਬਾਜ਼ਾਰ ਚੋਂ 1000 ਤੋਂ ਘੱਟ ਹੀ ਤੁਹਾਨੂੰ 1100 ਤੋਂ ਘੱਟ ਨਹੀਂ ਮਿਲੂਗਾ ਇਹੀ ਚੀਜ਼। ਤੇ ਅਸੀਂ ਪਹਿਲਾਂ ਤੋਂ ਲਿਆ ਕੇ ਵੇਚ ਰਹੇ ਹਾਂ ਤੇ ਸਾਡੇ ਕੋਲੋਂ ਇਹ ਕੱਟ ਪੀਸ ਵਿਕਦੇ ਬਹੁਤ ਹੈ। ਜਿਹੜਾ ਇਹ ਸੂਟ ਹੈ ਵੀਰੇ, ਇਹਦੀ ਕੰਨੀ ਤੇ ਨਾ ਇੱਕ ਹਲਕੀ ਜਿਹੀ ਟੋਕ ਹੈ, ਇੱਕ ਬਿੰਦੀ ਜਿੰਨੀ, ਸਿਰਫ ਹਲਕੀ ਜਿਹੀ ਟੋਕ ਹੈ ਇਹ ਬਿੰਦੀ ਜਿੰਨੀ, ਇਹ ਕੰਨੀ ਤੇ ਆ ਜੂਗੀ।
ਵੈਸੇ ਅਸੀਂ ਚੈੱਕ ਕਰਕੇ ਲਿਆਉਣੇ ਹੁੰਦੇ ਆ, ਕੋਈ ਮਾੜੀ ਮੋਟੀ ਮਿਸਟੇਕ ਤਾਂ ਹੁਣ ਤੁਹਾਨੂੰ ਪਤਾ ਜੀ, ਜਦੋਂ ਕੰਮ ਵੱਡੇ ਕੰਮਾਂ 'ਚ ਆਉਂਦਾ, ਪੱਧਰ ਤੇ ਆਉਂਦਾ ਤੇ ਮਾੜਾ ਮੋਟਾ ਹੋ ਜਾਂਦਾ ਹੁੰਦਾ, ਬਟ ਫਿਰ ਵੀ ਅਸੀਂ ਬਹੁਤ ਚੈੱਕ ਕਰਦੇ ਹਾਂ।
ਕੋਈ ਨਾ, ਬਾਕੀ ਤੋਂ ਹੁਣ ਕਿਸੇ ਨੂੰ ਵੀ ਡਿਲੀਵਰੀ ਕਰਾਂਗੇ ਜੀ, ਪਹਿਲਾਂ ਅਸੀਂ ਚੈੱਕ ਕਰਾਂਗੇ ਪੂਰਾ ਮਟੀਰੀਅਲ।
ਅਸੀਂ ਦੱਸ ਦਿੰਦੇ ਹੁੰਦੇ ਹਾਂ, ਅਸੀਂ ਲੁਕੋ ਨਹੀਂ ਕਦੇ ਰੱਖਿਆ, ਅਸੀਂ ਜ਼ਿੰਦਗੀ ਦਾ ਸਾਡਾ ਇਹ ਮਤਲਬ ਹੀ ਨਹੀਂ ਹੈਗਾ।
ਆਹ ਜੈਲੋ ਕਲਰ ਹੈ ਜੀ।
ਜੈਲੋ ਨਹੀਂ ਹੈਗਾ ਇਹ।
ਲੱਡੂ ਰੰਗ ਜਿਹਾ।
ਨਹੀਂ, ਹੋਰ ਹੀ ਕਲਰ ਨਾ ਹੀ ਇਹ ਜੈਲੋ ਕਹਿ ਸਕਦੇ ਹਾਂ।
ਫੋਨ ਡਿਟੈਕਟ ਕਰੀ ਜਾਂਦਾ ਕਲਰ ਇਹ, ਐ ਵੀ ਕਲਰ ਆ।
5 ਮੀਟਰ ਹੈ ਜੀ ਇਹ।
ਇੱਕ ਤਾਂ ਐ ਬੜਾ ਪੰਗਾ ਨਾ, ਕਲਰ ਸਾਈਨਿੰਗ ਹੋਣ ਕਰਕੇ ਕੱਪੜਾ ਪੂਰਾ ਕਲਰ ਡਿਟੈਕਟ ਕਰਨਾ ਔਖਾ ਫੋਨ ਨੂੰ। ਇਹ ਆਹ ਕਲਰ ਇਹਦਾ ਦੇਖ ਲਓ, ਐਵੇਂ ਜਿਹਾ ਕਲਰ ਆ, ਸੇਮ ਹੋ ਗਿਆ।
ਬਹੁਤ ਸੋਹਣੀ ਚੀਜ਼ ਹੈ ਇਹ, ਪੂਰੇ ਵਧੀਆ, ਤੁਸੀਂ ਇਹਨਾਂ ਤੇ ਕਢਾਈ ਕਰਵਾ ਸਕਦੇ ਹੋ।
ਆਹ ਆਪਣਾ ਮੂੰਗੀ ਕਲਰ ਆ ਗਿਆ ਜੀ।
ਇਹ ਹੈਗਾ ਜੀ ਮੂੰਗੀ ਮਹਿੰਦੀ ਆ।
ਇਹਦੀ ਵੀ ਆਹ ਦੇਖ ਲਓ ਮੋਹਰਾਂ ਲੱਗੀਆਂ ਹੋਈਆਂ, ਉਹ ਦੇਖ ਲਓ ਮੋਹਰ ਲੱਗੀ ਹੋਈ।
ਆ ਸਹੀ ਮੋਹਰਾਂ ਵਾਲੀ ਆ, ਬਹੁਤ ਵਧੀਆ ਸਿਰੇ ਦੀ ਚੀਜ਼। ਇਹ ਆ ਗਿਆ ਜੀ 5 ਮੀਟਰ। ਇਹ 5-5 ਮੀਟਰ ਦੇ ਦੋ ਸੂਟ ਆ ਇੱਕੋ ਜਿਹੇ।
ਕੱਪੜਾ ਪੂਰਾ ਸੌਫਟ ਆ ਜੀ। ਤੁਸੀਂ ਰੇਟ ਤੇ ਨਾ ਜਾਓ, ਕੱਪੜੇ ਤੇ ਜਾਓ, ਕੱਪੜਾ ਦੇਖਿਓ ਕਿੰਨਾ।
ਨਹੀਂ ਨਹੀਂ, ਰੇਟ ਦਾ ਹਰ ਜਿਹੜੇ ਖਰੀਦਦੇ ਉਹਨਾਂ ਨੂੰ ਪਤਾ ਹੀ ਹੈ ਵੀ ਇਹ 1100 1150 ਦਾ ਸੂਟ ਆਉਂਦਾ ਪਲੇਨ।
ਨਹੀਂ ਨਹੀਂ, ਕਈ ਵਾਰ ਕਸਟਮਰ ਕਸਟਮਰ ਐਂ ਸਮਝ ਜਾਂਦਾ ਨਾ ਕਿ ਰੇਟ ਇੰਨਾ ਘੱਟ ਕਿਵੇਂ ਹੋ ਸਕਦਾ, ਕਿ ਜੇ ਇਹੀ ਆਪਾਂ ਜੇ ਤੁਸੀਂ ਦੁਕਾਨ ਤੋਂ ਲੈਣਾ ਵੀ ਸੇਮ ਟੂ ਸੇਮ ਚੀਜ਼ ਆ, ਤੁਹਾਨੂੰ 1000 ਤੋਂ ਥੱਲੇ ਨਹੀਂ ਪੈਂਦੀ ਇਹ ਚੀਜ਼।
ਹਾਂ, ਨੈਚੁਰਲ ਸਿਲਕ ਨਹੀਂ ਸਸਤੀ ਮਿਲਦੀ। ਨਹੀਂ ਨਹੀਂ, ਵੈਸੇ ਉਹਨਾਂ ਕੋਲੇ ਕੱਟ ਪੀਸ ਹੀ ਆਉਂਦੇ ਹੁੰਦੇ ਸੀ ਵੀਰੇ, ਪਹਿਲੀ ਵਾਰ ਉਹਨਾਂ ਕੋਲੇ ਆਹ ਚੀਜ਼ ਮਿਲੀ ਹੈ ਮੈਨੂੰ। ਅੱਗੇ ਤਾਂ ਕਦੇ ਕੋਈ 5 ਮੀਟਰ ਦੀ ਕੱਟ ਮਿਲਦੀ ਸੀ, ਅੱਜ ਉਹ ਕਹਿੰਦੇ ਜੇ ਤੁਸੀਂ 5 ਮੀਟਰ ਦੀ ਕੱਟ ਲੈਣੀ ਹੈ ਵੀ ਅਸੀਂ ਅੱਡ ਕੱਢ ਲਏ ਤਾਂ ਤੁਹਾਨੂੰ ਥੋੜ੍ਹਾ ਜਿਹਾ ਮਹਿੰਗਾ ਲੱਗੂਗਾ। ਮੈਂ ਕਿਹਾ ਵੀ ਕੋਈ ਗੱਲ ਨਹੀਂ,
ਇਹਦੀ ਡਿਮਾਂਡ ਵਾਲੀ ਨਾ ਤਾਂ ਮੰਗਵਾਈ ਸੀ ਉਹਨਾਂ ਨੇ।
ਕਿਉਂਕਿ ਉਹਨਾਂ ਦੀ ਬਹੁਤ ਵਿਕ ਰਹੀ ਹੈ ਵੀਰੇ, ਬੁਟੀਕ ਵਾਲੇ ਤਾਂ ਉਹਨਾਂ ਦੇ ਛੱਡਦੀ ਨਹੀਂ ਇਹ ਚੀਜ਼। ਬੁਟੀਕ ਵਾਲੇ ਤਾਂ ਛੋਟੇ ਤੋਂ ਛੋਟਾ ਪੀਸ ਵੀ ਲੈ ਜਾਂਦੇ ਕਿਉਂਕਿ ਉਹ ਪੈਚ ਪੂਚ ਲਾ ਦਿੰਦੇ ਆ ਬਣਾ ਕੇ ਕਢਾਈਆਂ ਕਰਕੇ।
ਆਹ ਆਪਣਾ ਗਿਆ ਤਾਂਬਾ ਕਲਰ, ਤਾਂਬਾ ਕਲਰ ਹੀ ਨਾ ਮੰਮੀ ਆਹ।
ਹਾਂ, ਤਾਂਬਾ ਜਿਹਾ ਕਲਰ ਕਹਿ ਸਕਦੇ ਹਾਂ।
2 ਮਿੰਟ ਖੜ੍ਹ ਜਾ, ਡਿਟੈਕਟ ਕਰ ਲੈਂਦੇ। ਆਹ ਹੁਣ ਆਇਆ, ਹੁਣ ਸਹੀ ਕੀਤਾ ਡਿਟੈਕਟ ਫੋਨ ਨੇ।
5 ਮੀਟਰ ਹੈ ਜੀ ਇਹ, ਪੂਰੀ ਵਧੀਆ ਨੈਚੁਰਲ ਕਰੇਪ ਆ। 5 ਮੀਟਰ ਦੀ ਇਹਦੀ ਕੱਟ ਹੈ ਜੀ, ਪੂਰੀ ਸੋਹਣੀ ਚੀਜ਼ ਹੈ। ਜਿਹਨੇ ਬੁੱਕ ਕਰਨੇ ਆ ਜਲਦੀ ਜਲਦੀ ਕਰਿਓ ਤੇ ਵੀਰ ਬਣ ਕੇ ਇੱਕ ਬੁੱਕ ਕਰਕੇ ਨਾਲ ਦੀ ਨਾਲ ਸੂਟ ਨਾ ਮੰਗਵਾ ਲਿਆ ਕਰੋ।
ਇਹਦਾ ਕਲਰ ਕਿੰਨਾ ਚੇਂਜ ਆ ਦੇਖੀ।
ਹਾਂ, ਇਹ ਹੈਗਾ ਜੀ
ਪਰ ਲਵੈਂਡਰ ਜਿਹਾ ਕਲਰ ਆ, ਬਲੂ ਲੈ ਗਿਆ ਸੀ ਕਲਰ। ਆਹ ਦੇਖ ਲਓ, ਆਹ ਕਲਰ ਆ ਜੀ।
ਇਹ ਲਵੈਂਡਰ ਹੈ ਜੀ। ਇਹ ਪਤਾ ਨਹੀਂ ਕਿਹਨੇ ਲਵੈਂਡਰ ਮੰਗਿਆ ਸੀ ਸਿਲਕ ਚ, ਉਦੋਂ ਮੈਨੂੰ ਪਤਾ ਨਹੀਂ ਲੱਗਿਆ, ਹੁਣ ਅੱਜ ਉਹਨਾਂ ਦੇ ਮੈਨੂੰ ਕੁਦਰਤ ਮਾਲਕ ਦੀ ਦੋ ਮਿਲ ਗਏ, ਆਪਾਂ ਨੇ ਦੋ ਹੀ ਚੱਕ ਲਿਆਂਦੇ। ਇਹ ਲਵੈਂਡਰ ਸ਼ੇਡ ਦਾ ਜੀ, ਪਿਓਰ ਨੈਚੁਰਲ ਕਰੇਪ
ਆਹ ਦੇਖ ਲਓ, ਇਹ ਐਨ ਐਵੇਂ ਦੇਖ ਲਓ, ਆਹ ਦੇਖ ਲਓ ਜੀ, ਜਿੱਦਾਂ ਤਾਂ ਤੋਂ ਕੀਤਾ ਲਵੈਂਡਰ ਕਲਰ ਸੀਗਾ, ਹੁਣ ਦੇਖ ਲਓ ਬਲੂ ਜੀ ਸਾਈਨਿੰਗ ਲੈ ਗਿਆ, ਬਲੂ ਹੋਰ ਹੀ ਕਲਰ ਚੇਂਜ ਕਰਦੇ ਆ ਇਹ, ਜਿਵੇਂ ਉਹ ਧੁੱਪੇ ਆਈ ਜਾਂਦਾ ਗਾ ਉਵੇਂ ਕਲਰ ਚੇਂਜ ਕਰੀ ਜਾਂਦੇ ਇਹ, ਐਨੀ ਸਾਈਨਿੰਗ।
ਹੈ। ਇਹ ਲਵੈਂਡਰ ਦਾ 5 ਮੀਟਰ, ਇਹ 5-5 ਦੇ ਦੋ ਹੈ।
ਤਾਂ ਦੇਖੋ ਜੀ, ਇਹ 5-5 ਮੀਟਰ ਦੇ ਦੋ ਸੂਟ ਹੈ।
ਇਹ ਵੀ ਲਵੈਂਡਰ ਕਲਰ ਹੀ ਹੈ ਜੀ, ਨੇੜੇ ਹੋਣ ਕਰਕੇ ਫੋਨ ਪ੍ਰੋਟੈਕਟ।
ਹਾਂ, ਲਵੈਂਡਰ ਕਲਰ ਆ। ਆਹ ਮੋਹਰਾਂ ਦਿਖਾ ਦੇਣਾ ਨੂੰ ਲੱਗੀਆਂ,
ਆਹ ਦੇਖ ਲਓ ਜੀ,
ਪੂਰੀ ਵਧੀਆ ਫਲਾਵਰਸ ਦੀ ਕਲੈਕਸ਼ਨ ਹੈ ਇਹ। ਆ ਦੇਖੋ ਜੀ, ਐਕਸਪੋਰਟਿਕ ਹੈ, ਓਨਲੀ ਫੋਰ ਡਰਾਈ ਕਲੀਨ।
ਬ੍ਰਾਂਡ ਦਾ ਕੱਪੜਾ ਜੀ, ਬ੍ਰਾਂਡ ਦਾ।
ਇਹ ਡਰਾਈ ਕਲੀਨ ਹੁੰਦਾ ਵੀਰੇ। 5 ਮੀਟਰ ਦੇ ਇਹ ਹੈ। ਇਹ ਪਹਿਲੀ ਵਾਰ ਮੈਨੂੰ ਮਿਲਿਆ ਤੇ ਮੈਂ ਬਹੁਤ ਖੁਸ਼ ਹਾਂ, ਕਿਉਂਕਿ ਕਸਟਮਰ ਵਿਚਾਰੇ ਮੈਥੋਂ ਮੰਗਦੇ ਹੁੰਦੇ ਸੀ ਤੇ ਮੈਨੂੰ ਇਹ ਕੱਟ 5 ਮੀਟਰ ਦੀ ਕਦੇ ਵੀ ਮਿਲੀ ਨਹੀਂ ਸੀ। ਪਹਿਲੀ ਵਾਰ ਉਹਨਾਂ ਤੋਂ ਮੈਨੂੰ ਇਹ 5 ਮੀਟਰ ਕੱਟ 'ਚ ਸੂਟ ਮਿਲਿਆ ਤੇ ਆਪਾਂ ਫਿਰ ਪਰਵਾਹ ਵੀ ਨਹੀਂ ਕੀਤੀ। ਮੈਂ ਕਿਹਾ 25 ਰੁਪਏ ਮਹਿੰਗਾ ਪੈ ਰਿਹਾ ਸੂਟ, ਕੋਈ ਗੱਲ ਨਹੀਂ। ਉਹੀ 25 ਰੁਪਏ ਵੀਰੇ ਮੈਂ ਤੁਹਾਨੂੰ ਦੱਸਿਆ ਵੀ ਇੱਕ ਸੂਟ ਮਗਰ ਪੈਂਦੇ ਆ, ਫਿਰ ਤੁਸੀਂ 20-25 ਰੁਪਈਆਂ ਦਾ ਨਾ ਸੋਚਿਆ ਕਰੋ ਜਦੋਂ ਤੁਹਾਨੂੰ ਵਧੀਆ ਚੀਜ਼ ਮਿਲਦੀ ਹੈ।
ਇਹ 'ਚ 15-20 ਕਲਰ ਸੀ, ਸਾਰੇ ਲੈਂਦੇ ਨਾ ਆਪਾਂ।
ਹਾਂ, ਕੁੱਲ ਮਿਲਾ ਕੇ ਤਾਂ ਅਸੀਂ ਉਹਨਾਂ ਤੋਂ 5-5 ਮੀਟਰ ਵਾਲੇ ਜਿਹੜੇ ਬਚੇ ਸੀ ਸਾਰੇ ਹੀ ਚੱਕ ਲਏ।
ਆਹ ਆਪਣਾ ਔਰੇਂਜ ਕਲਰ ਹੈ ਜੀ।
ਇਹ ਔਰੇਂਜ ਹੈ ਜੀ, ਇਹ ਵੀ 5 ਮੀਟਰ ਹੈ ਜੀ। ਆ ਦੇਖੋ, ਸਾਰੇ ਇਹ ਮੋਹਰਾਂ ਵਾਲੇ ਆ ਵੀਰੇ, ਨੈਚੁਰਲ ਕਰੇਪ ਮੋਹਰਾਂ ਵਾਲੀ ਹੈ, ਪੂਰੀ ਵਧੀਆ। ਦੇਖੋ, ਥਾਂ ਥਾਂ ਤੇ ਇਹਨਾਂ ਦੇ ਮੋਹਰਾਂ ਲੱਗੀਆਂ ਹੋਈਆਂ।
ਕੋਈ ਐਵੇਂ ਨਹੀਂ ਕਹਿ ਸਕਦਾ ਕਿ ਉਹ ਹੈ ਜੀ ਕਿ ਨੋਰਮਲ ਕੁਆਲਿਟੀ ਆ, ਬ੍ਰਾਂਡ ਦੀ ਕੁਆਲਿਟੀ ਹੈ ਜੀ।
ਹਾਂਜੀ, ਤੇ ਬਾਕੀ ਜਿਹਨੇ ਮੰਗਾਉਣੇ ਆ ਤੁਸੀਂ ਮੰਗਾਓ ਜੀ।
ਅਤੇ ਆਹ ਕੱਪੜਾ ਦੇਖੋ ਜੀ, ਪੂਰਾ ਹੱਥਾਂ 'ਚ ਐਂ ਕੋਈ ਨਿਕਲ ਨਿਕਲ ਜਾਂਦਾ ਗਾ।
ਪੂਰਾ ਸੌਫਟ ਕੱਪੜਾ ਇਹ, ਜਿਸ ਭੈਣ ਭਰਾ ਨੂੰ ਲੋੜ ਹੈ, 50 ਰੁਪਏ ਤੇ ਚਾਰਜ ਹੈ। ਤੁਸੀਂ ਘਰੇ ਬੈਠੇ ਮੰਗਵਾਓ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਤੇ ਕਲਰ ਅਸੀਂ ਤੁਹਾਡੇ ਸਾਹਮਣੇ ਮੈਂਸ਼ਨ ਕਰ ਹੀ ਰਹੇ ਹਾਂ।
ਆਹ ਕਲਰ ਹੋ ਗਿਆ।
ਹਾਂ, ਤਾਂ ਕੋਈ ਗੱਲ ਨਹੀਂ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਦੋ ਸੂਟ ਹੈ।
ਹੂੰ ਹੂੰ
ਇਹਦੀ ਕੱਟ ਕਿੰਨੀ ਹੈ?
ਇਹ 5 ਮੀਟਰ।
ਹਾਂ, ਇਹ 5 ਮੀਟਰ ਹੈ ਵੀਰੇ। ਇਹ ਵੀ ਤੁਸੀਂ ਅੰਗੂਰੀ ਵੀ ਕਹਿ ਸਕਦੇ ਹੋ ਇਹਨੂੰ, ਪਿਸਤਾ ਵੀ ਕਹਿ ਸਕਦੇ ਹੋ, ਉਹ ਤੁਹਾਡੇ ਤੇ ਡਿਪੈਂਡ ਕਰਦਾ।
ਇਹ ਹੋ ਗਿਆ ਕਲਰ ਪਿਸਤਾ ਉਹ ਪਿਆ।
ਹਾਂ, ਇਹ ਦੋ ਆ ਗਏ ਸੂਟ ਹਨ
ਹਾਂ, ਜਿਹੜੇ ਕਲਰ ਨੂੰ ਵਧੀਆ ਲੱਗੇ ਸੀ ਦੋ ਲੈ ਕੇ ਆਂਦੇ, ਜਿਹਨਾਂ ਦੇ ਕੈਚਿੰਗ ਜ਼ਿਆਦਾ ਆ, ਮਤਲਬ ਐਂ ਮਤਲਬ।
ਉਹਨਾਂ ਦੇ। ਹਾਂ, ਜਿੰਨੀ ਕੱਟ ਆਈ ਹੋਈ ਸੀ ਅਸੀਂ ਉਹਦੇ ਹਿਸਾਬ ਨਾਲ ਹੀ ਲਿਆਂਦੇ ਆ। ਉਹ ਕੱਟ ਕੇ ਤਾਂ ਬਿਲਕੁਲ ਨਹੀਂ ਦਿੰਦੇ, ਕੱਟ ਤਾਂ ਸਾਨੂੰ।
ਆਹ ਦੁਬਾਰੇ ਹੋ ਗਿਆ ਤਾਂ ਸਾਈਡ 'ਤੇ ਕੱਢ ਦੇ।
ਹਾਂ, ਇਹ ਨਹੀਂ ਦੱਸ ਦਾਂਗੇ, ਆਪਣੇ ਕੋਲ ਦੋ ਸੂਟ ਹੈ, ਇਹ ਵੀ ਦੋ ਆ ਗਏ।
ਹੂੰ ਹੂੰ ਉਹ ਤਾਂ ਦੇਖੀ ਜਾਂਦਾ ਨਾ ਵੀਡੀਓ 'ਚ ਕਿ ਦੋ ਆ ਇਹ।
ਹਾਂ, ਇਹ ਪਰਪਲ ਆਪਣੇ ਕੋਲ ਦੋ ਆ ਗਏ ਜੀ, ਆਪਾਂ ਦੋਨੇ ਲਿਆਂਦੇ।
ਇੱਕ ਆ ਨਿਊ ਜਿਹਾ ਕਲਰ ਆ ਜਿਹੜਾ ਥੱਲੇ ਪਿਆ।
ਹਾਂਜੀ,
ਆਹ ਤਾਂ ਜਮਾ ਨਵਾਂ ਕਲਰ ਹੀ ਜਿਹੜਾ ਥੱਲੇ ਪਿਆ।
5-5 ਦੀ ਕੱਟ। ਇਹਦੀ ਕਿੰਨੀ ਕੱਟ ਆ? ਇਹਦੀ ਕੱਟ ਵੱਧ ਤਾਂ ਨਹੀਂ, ਬਾਹਲਾ ਭਾਰਾ ਜਿਹਾ ਲੱਗਿਆ। ਇਹ 5.5 ਹੈ ਜੀ, ਆਹ ਵਾਲਾ ਪਰਪਲ 5.5 ਹੈ। ਇਹ ਤੁਹਾਨੂੰ 5.5 ਹੀ ਲੈਣਾ ਪਊ ਜੀ, ਜਿਸ ਕਿਸੇ ਭੈਣ ਭਰਾ ਨੇ ਮੰਗਵਾਉਣਾ, ਕਿਉਂਕਿ 5.5 ਦੀ ਕੱਟ ਵਾਲਾ 5.5 ਦੇ ਪੈਸੇ ਹੀ ਲੱਗਣਗੇ।
ਚੱਲ।
ਇਹ 5.5 ਦੀ ਕੱਟ ਸੀ ਜੀ। ਤੇ ਬਾਕੀ ਜਿਹੜਾ ਸੂਟ ਤੁਹਾਨੂੰ ਇੰਨਾ ਸਸਤਾ ਪੈ ਰਿਹਾ ਵੀ ਤੁਸੀਂ ਇੰਨੇ ਇੰਨੇ ਪੈਸੇ ਲਾਉਣੇ ਹੋ, ਉਹਦੇ ਅਕੋਰਡਿੰਗ ਤੁਸੀਂ ਪਲੀਜ਼ ਉਹ ਨਾ ਕਰਿਆ ਕਰੋ। ਤੇ ਇੱਕ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਹੁਣ ਮੈਂ ਫੋਨ ਉਹਨਾਂ ਦਾ ਹੀ ਜ਼ਿਆਦਾ ਚੱਕਿਆ ਕਰੂੰ ਜਿਹੜੇ ਮੇਰੇ ਕੋਲੇ ਨੰਬਰ ਫੀਡ ਹੈ, ਤੇ ਬਾਕੀ ਮੇਰੇ ਫੋਨ ਕਾਲਸ ਮੇਰਾ ਬੇਟਾ ਚੱਕਿਆ ਕਰੂਗਾ, ਕਿਉਂਕਿ ਵਿੱਚ ਇਹੋ ਜਿਹੇ ਘਟੀਆ ਅਨਸਰ ਹੈ ਜਿਹੜੇ ਜਾਣ ਬੁੱਝ ਕੇ ਪਰੇਸ਼ਾਨ ਕਰਦੇ ਆ, ਤੇ ਮੈਂ ਨਹੀਂ ਚਾਹੁੰਦੀ ਮੈਂ ਕਿਸੇ ਗੰਦ ਦੇ ਮੂੰਹ ਲੱਗ ਕੇ ਆਪਣਾ ਦਿਮਾਗ ਖਰਾਬ ਕਰਾਂ।
ਕਿਉਂਕਿ ਜਿਹੜੇ ਲੋੜ ਵਾਲੇ ਫੋਨ ਕਰਦੇ ਵੀਰੇ, ਉਹਨਾਂ ਦਾ ਫੋਨ ਤਾਂ ਮੈਂ ਹੀ ਚੱਕਦੀ ਹਾਂ, ਤੇ ਬਾਕੀ ਨੂੰ ਮੇਰਾ ਬੇਟਾ ਫੋਨ ਚੱਕ ਕੇ ਮੈਨੂੰ ਦੱਸਿਆ ਕਰੂ ਵੀ ਹਾਂ ਮੰਮੀ, ਕਿਸੇ ਲੇਡੀਜ਼ ਦਾ ਫੋਨ ਆ, ਤੁਸੀਂ ਗੱਲ ਕਰ ਲਓ। ਵਿੱਚ ਐਡੇ ਕਮੀਨੇ ਲੋਕ ਆ।
ਜਿੱਥੇ ਜੈਂਟਸ ਬੋਲਿਆ ਕਰੂ, ਉੱਥੇ ਮੈਂ ਹੀ ਗੱਲ ਕਰਿਆ ਕਰੂੰ ਜ਼ਿਆਦਾ।
ਹਾਂਜੀ। ਤੇ ਜਿਹੜਾ ਆਹ ਸੂਟ ਹੈ ਵੀਰੇ, ਇਹਦੇ ਨਾਲ ਆਹ ਸਾਈਡ ਤੇ ਵੀ ਟੋਕ ਨਹੀਂ ਹੈਗੀ ਗੀ, ਇੱਕ ਇਹ ਤਾਗਾ ਜਿਹਾ ਉਹੀ ਵਿੱਚ, ਹਾਂ ਉਹ ਤਾਗਾ ਰਿਹਾ ਤੇ ਬਿਲਕੁਲ ਟੋਕ ਟਾਕ ਨਹੀਂ ਹੈਗੀ, ਸਾਡਾ ਦੱਸਣ ਦਾ ਫਰਜ਼ ਹੈ।
ਖਿੱਚ ਜੀ ਵੀ ਹੋਈ।
ਇਹ ਆ ਜਾਂਦਾ ਕੰਨੀ ਵਾਲੇ ਪਾਸੇ ਵੀ, ਜਾਣੀ ਇਹ ਬਾਜੂ 'ਚ ਜਦੋਂ ਤੁਸੀਂ ਬਾਜੂ ਐ ਫੋਲਡ ਕਰਕੇ ਕੱਢੋਗੇ ਜਾਂ ਕੱਟੋਗੇ ਤੇ ਸਾਈਡ 'ਚ ਬਾਜੂ 'ਚ ਆ ਜਾਊਗਾ। ਸਾਡਾ ਦੱਸਣ ਦਾ ਫਰਜ਼ ਹੈ ਵੀਰੇ, ਅਸੀਂ ਕਦੇ ਕਿਸੇ ਨਾਲ ਧੋਖਾ ਕਰਕੇ ਚੀਜ਼ ਨਹੀਂ ਵੇਚੀ।
ਇਹ ਤਾਂ ਪਹਿਲਾਂ ਸਹੀ ਨਿਕਲ ਗਿਆ ਨਾ, ਇਹ 'ਚ ਆ ਗਈ ਨਾ।
ਹਾਂ, ਅਸੀਂ ਚੈੱਕ ਕਰਕੇ ਅਗਲੇ ਨੂੰ ਚੀਜ਼ ਦਿੰਨੇ ਹੁੰਦੇ ਆ ਵੀਰੇ, ਦੱਸ ਕੇ ਦਿੰਨੇ ਹੁੰਦੇ ਆ, ਤੇ ਸਾਡਾ ਕੰਮ ਨਹੀਂ ਫਰਾਡ ਕਰਨ ਦਾ।
ਤੁਹਾਡੇ ਸਾਹਮਣੇ ਹੀ ਸਾਰੀ ਅਸੀਂ ਹੁਣੀ ਲੈ ਕੇ ਆਏ, ਤੁਹਾਡੇ ਸਾਹਮਣੇ ਹੀ ਖੋਲੀ ਜਾਂਦੇ ਆ।
ਹਾਂ, ਤੁਹਾਡੇ ਸਾਹਮਣੇ ਅਸੀਂ ਤਾਂ ਹਾਂ ਖੋਲ੍ਹੀਆਂ, ਨਾਲੇ ਅਸੀਂ ਬਹੁਤ ਚੈੱਕ ਕਰਕੇ ਚੀਜ਼ ਲਿਆਉਂਦੇ ਹਾਂ, ਪਰ ਜਿਹੜੀ ਚੀਜ਼ ਸਾਨੂੰ ਪਤਾ ਹੁੰਦਾ ਵੀ ਨਿਕਲ ਜੂ ਕਢਾਈ 'ਚ, ਜਾਂ ਉਹ ਮੈਨੂੰ ਪਤਾ ਸੀ ਵੀ ਉਹ ਬਾਹਾਂ 'ਚ ਨਿਕਲ ਜੂਗੀ, ਕਿਉਂਕਿ ਫੋਲਡ ਕਰਕੇ ਆਪਾਂ ਬਾਹਾਂ ਕੱਟਦੇ ਹਾਂ। ਮੈਂ ਵੀ ਬਹੁਤ ਸਟਿਚਿੰਗ ਦਾ ਕੰਮ ਕੀਤਾ
ਆ ਫਿਰ ਮੂੰਗੀ ਕਲਰ 'ਚ ਆ ਗਿਆ।
ਹੈ।
ਮੂੰਗੀ ਕਲਰ ਨਾ ਇਹ?
ਹਾਂ, ਮੂੰਗੀ ਵਾਲਾ ਲਾ ਲਓ, ਮਹਿੰਦੀ ਵਾਲਾ ਲਾ ਲਓ। ਇਹ ਵੀ 5 ਮੀਟਰ ਹੈ ਜੀ।
ਵੀਡੀਓ ਬਹੁਤ ਲੰਮੀ ਜਾ ਰਹੀ ਹੈ, ਜਲਦੀ ਕਰੋ।
ਠੀਕ, ਫਿਰ ਹੁਣ ਜਿਹਦੇ ਹਿਸਾਬ ਨਾਲ ਕੱਪੜਾ ਬੇਟੇ, ਉਹਦੇ ਹਿਸਾਬ ਨਾਲ ਹੀ ਜਾਊ ਵੀਡੀਓ।
ਹੂੰ ਹੂੰ
ਇਹ ਸੂਟ ਹੁਣ ਆਪਾਂ ਕਾਫੀ ਲੈ ਕੇ ਆਂਦੇ ਆ। ਬਾਕੀ ਅਸੀਂ ਕੱਪੜਾ ਬਹੁਤ ਚੈੱਕ ਕਰਕੇ ਦਿੰਨੇ ਹੁੰਦੇ ਆ ਵੀਰੇ, ਅਗਲੇ ਨੂੰ ਚੈੱਕ ਕਰਕੇ ਹੀ ਭੇਜਦੇ ਆ, ਉੱਥੋਂ ਵੀ ਚੈੱਕ ਕਰਦੇ ਆ, ਕਿਉਂਕਿ ਸਾਨੂੰ ਵੀ ਤਾਂ ਘਾਟੇ ਪੈਂਦੇ ਆ ਜੇ ਅਸੀਂ ਕੋਈ ਮਾੜੀ ਚੀਜ਼ ਲਿਆਵਾਂਗੇ। ਆਹ ਦੇਖ ਲਓ ਜੀ,
ਆ ਸੇਮ ਕਲਰ ਹੀ ਚੱਕਿਆ ਤਾਂ।
ਇਹ ਸੇਮ ਚੱਕ ਲਿਆ, ਇਹ ਵੀ ਇੱਥੇ
ਹੂੰ। ਮਾੜਾ ਪਿੱਛੇ ਹੋ ਜਾ, ਤੇਰਾ ਕਲਰ ਸੂਟ ਕਰਕੇ ਕਲਰ ਤੇਰਾ ਕੈਚ ਹੀ ਲੈ ਜਾਂਦਾ ਨਾ ਪਿਛਲੇ ਸੂਟ ਕਰਕੇ।
5.5 ਮੀਟਰ ਹੈ ਵੀਰੇ ਇਹ ਵਾਲਾ ਕਲਰ,
ਆਹ ਕਲਰ ਦੇਖ ਲਓ ਜੀ। ਐਂ ਸਮਝ ਲਓ ਕਿ ਜਦੋਂ ਦੂਜੇ ਉਹਦੇ ਕੰਟੈਕਟ 'ਚ ਹੁੰਦਾ ਕੱਪੜਾ ਤਾਂ ਉਹਦੇ ਨਾਲ ਦਾ ਕਲਰ ਮੈਚ ਕਰ ਜਾਂਦਾ ਇਹ। ਇੰਨਾ ਕੈਚੀ ਕਲਰ ਹੈ ਜੀ ਜਿਹੜਾ ਆਪਾਂ ਐਤਕੀ ਲੈ ਕੇ ਆਂਦਾ।
5.5।
ਆਹ ਲਾਸਟ ਸੂਟ ਆਪਣਾ।
ਇਹ ਆ ਗਈ ਆਪਣੀ ਲਾਸਟ ਕਲੈਕਸ਼ਨ। ਇਹ ਹੈ ਵੀਰੇ ਮੋਰ ਪੰਖੀਆ ਕਹਿ ਦਿੰਦੇ, 6 ਮੀਟਰ ਹੈ ਤੇ 6 ਹੀ ਲੈਣਾ ਪੈਣਾ, ਕੱਟ ਕੇ ਵੀਰੇ ਸੂਟ ਬਿਲਕੁਲ ਨਹੀਂ ਮਿਲਦਾ। ਆਹ ਦੇਖ ਲਓ ਜੀ।
ਕਲਰ ਕੰਪਲੀਟ ਕੋਈ ਨਹੀਂ ਕੱਪੜੇ ਬਣੀ ਹੋਈ ਐਤਕੀ।
ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਚੈਨਲ ਨੂੰ ਦੱਬ ਕੇ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਪਲੀਜ਼। ਹੁਣ ਮੇਰੇ ਵਿਊ ਘੱਟ ਚੁੱਕੇ ਆ ਤੇ ਤੁਸੀਂ ਮੇਰੀ ਵੀਡੀਓ ਬਹੁਤ ਘੱਟ ਦੇਖਦੇ ਹੋ, ਕੱਟ ਦਿੰਦੇ ਹੋ। ਪਲੀਜ਼ ਮੇਰੀ ਵੀਡੀਓ ਨੂੰ ਦੇਖਿਆ ਕਰੋ, ਬਹੁਤ ਮਿਹਨਤ ਕਰਕੇ ਵੀਡੀਓ ਬਣਾਉਣੀ ਆ। ਸੋ ਅਕਾਲ ਪੁਰਖ ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਮੇਰਾ ਪਤਾ ਹੈਗਾ ਮੌੜ ਮੰਡੀ, ਜ਼ਿਲ੍ਹਾ ਬਠਿੰਡਾ ਜੀ।